ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ੍ਰੀ ਗੁਰੂ ਨਾਨਕ ਦੇਵ ਚੈਰਿਟੀ ਵਾਧਾ ਭਲਾ ਇਟਲੀ ਵਾਲੇ ਵੀਰਾਂ ਭੈਣਾਂ ਵੱਲੋਂ ਸੇਵਾ ਦੇਣ ਲਈ ਸ੍ਰੀ ਅੰਮ੍ਰਿਤਸਰ ਸਾਹਿਬ ਮਜੀਠਾ ਰੋਡ ਤੇ ਪਹੁੰਚੇ ਹਾਂ ਜੀ, ਜਿੱਥੇ ਭੈਣ ਜੀ ਵੱਲੋਂ ਆਪਣੇ ਪਿੰਡ ਦੇ ਗੱਗੂ ਬੂਆ ਮਨਪ੍ਰੀਤ ਸਿੰਘ ਸਨ of Jaimal Singh, ਜੋ ਕਿ ਮਾਂ ਪੁੱਤ ਹੀ ਹੈ ਘਰ ਵਿੱਚ, ਤੇ ਇਹਦਾ ਐਕਸੀਡੈਂਟ ਹੋਣ ਕਰਕੇ ਲੱਤਾਂ ਦਾ ਐਕਸੀਡੈਂਟ ਹੋਇਆ ਸੀ ਤੇ ਸਰੀਆ ਪਿਆ ਸੀ। ਸਰੀਆ ਪੈ ਕੇ ਬਾਅਦ ਚ ਲੱਤ 'ਚ ਜਿਹੜੀ ਆ ਸਹੀ ਨਹੀਂ ਸੀ ਤੇ ਡਾਕਟਰਾਂ ਨੇ ਕਿਹਾ ਕਿ ਸਰੀਆ ਕੱਢ ਕੇ ਤੇ ਇਹਦੇ ਵਿੱਚ ਪਲੇਟਾਂ ਪੈਣੀਆਂ ਨੇ, ਤੇ ਭੈਣ ਵੱਲੋਂ ਸਰੀ- ਸਰੀਆ ਕਢਾ ਦਿੱਤਾ ਗਿਆ ਸੀ ਤੇ ਇਹਨੇ ਸ੍ਰੀ ਗੁਰੂ ਨਾਨਕ ਦੇਵ ਚੈਰੀਟੇਬਲ ਵਾਧਾ ਭਲਾ ਇਟਲੀ ਵਾਲੇ ਵੀਰਾਂ ਭੈਣਾਂ ਨੂੰ ਇਲਾਜ ਵਾਸਤੇ ਬੇਨਤੀ ਕੀਤੀ ਸੀ, ਜੋ ਕਿ ਟਰਸਟ ਵੱਲੋਂ ਪੱਚੀ ਹਜ਼ਾਰ ਰੁਪਈਆ ਭੈਣ ਜੀ ਦੇ ਹਵਾਲੇ ਕਰ ਰਹੇ ਹਾਂ, ਜੋ ਕਿ ਮਨਪ੍ਰੀਤ ਦੀਆਂ ਪਲੇਟਾਂ ਪੈਣੀਆਂ ਨੇ ਪ- ਲੱਤ ਦੇ ਵਿੱਚ, ਤੇ ਉਹਦੇ ਵਾਸਤੇ ਪੱਚੀ ਹਜ਼ਾਰ ਰੁਪਈਆ ਇਹਨਾਂ ਦੇ ਹਵਾਲੇ ਕਰ ਰਹੇ ਹਾਂ ਜੀ। ਸ੍ਰੀ ਗੁਰੂ ਰਾਮਦਾਸ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਕਿ ਜਿਹੜੇ ਗੁਰੂ ਨਾਨਕ ਦੇਵ ਟਰਸਟ ਇਟਲੀ ਵਾਲੇ ਵੀਰਾਂ ਭੈਣਾਂ ਦਾ ਇਸ ਤਰ੍ਹਾਂ ਹੀ ਲੋੜਵੰਦ ਵੀਰਾਂ ਦੀ ਪਰਿਵਾਰ ਦੀ ਮਦਦ ਕਰਦੇ ਰਹਿਣ ਤੇ ਚੜ੍ਹਦੀਆਂ ਕਲਾ 'ਚ ਰਹਿਣ ਤੇ ਜਸਵੰਤ ਕਰਦੇ ਰਹਿਣ। ਹੁਣ ਪਰਿਵਾਰ ਨੂੰ ਅਸੀਂ ਕਹਾਂਗੇ ਕਿ ਉਹ ਵੀ ਧੰਨਵਾਦ ਕਰਨਗੇ ਟਰਸਟ ਵਾਲੇ ਵੀਰਾਂ ਭੈਣਾਂ।
ਮਹਾਰਾਜ ਕਰੇ ਉਹਨਾਂ ਦੀ ਦੂਣੀ ਤੇ ਰਾਤ ਚੌਗਣੀ ਤਰੱਕੀ ਕਰਨ ਤੇ ਉਹ ਸਾਰੇ ਭੈਣ ਭਰਾਵਾਂ ਨੂੰ ਬਹੁਤ ਬਹੁਤ ਵਾਹਿਗੁਰੂ ਦਾ ਧੰਨਵਾਦ। ਗੁਰੂ ਦੀ ਨਗਰੀ 'ਚ ਬੈਠਿਆਂ ਹੱਥ ਜੋੜ ਕੇ ਅਰਦਾਸ ਕਰਦੇ ਆ ਕਿ ਜਿਨ੍ਹਾਂ ਨੇ ਸੇਵਾ ਦਿੱਤੀ ਆ, ਮਹਾਰਾਜ ਉਹਨਾਂ ਨੂੰ ਇੰਨੀਆਂ ਕੁ ਤਰੱਕੀਆਂ ਬਖਸ਼ਣ ਕਿ ਉਹ ਸੇਵਾ ਕਰਦੇ ਥੱਕਣ ਨਾ, ਕਦੀ ਵੀ ਕਿਸੇ ਦਾ ਮਨ ਨਾ ਡੋਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕੋਈ ਵੀਰ ਭੈਣ ਇਟਲੀ ਤੋਂ ਚਲਾਏ ਸੱਚੇ ਮਨੋਂ Shri Guru Nanak Dev ji charitable trust ਨਾਲ ਜੁੜ ਕੇ ਲੋੜਵੰਦ ਪਰਿਵਾਰਾਂ ਦੀ ਸੇਵਾ ਕਰਨਾ ਚਾਹੁੰਦਾ ਹੈ ਤਾਂ ਇਟਲੀ ਦੇ ਇਸ ਅਕਾਊਂਟ ਵਿੱਚ ਮਾਇਆ ਦਾ ਯੋਗਦਾਨ ਦੇ ਸਕਦੇ ਹੋ ਅਤੇ ਸੇਵਾ ਦਾ ਸਾਰਾ ਵੇਰਵਾ ਤੇ ਹਿਸਾਬ WhatsApp group ਵਿੱਚ ਦਿੱਤਾ ਜਾਂਦਾ ਹੈ ਤੇ ਤੁਸੀਂ ਉੱਥੇ ਵੀ ਟਰਸਟ ਨਾਲ ਜੁੜ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।